ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਜਿਹੜਾ ਬਾਬਾ ਨਾਲ ਨਾਲ ਤੁਸੀਂ ਤਸਵੀਰਾਂ ਦੇ ਉੱਤੇ ਦੇਖ ਰਹੇ ਹੋ, ਤਾਂ ਇਹ ਬਾਬੇ ਨੂੰ ਦੇਖ ਕੇ ਤੁਸੀਂ ਤਾਂ ਇਹ ਸੋਚਦੇ ਹੋਵੋਗੇ ਕਿ ਬੜਾ ਪ੍ਰਚਾਰਕ ਹੋਵੇਗਾ, ਇਹਦੇ ਵੱਲੋਂ ਰੂਹਾਨੀ ਬਚਨ ਜਿਹੜੇ ਕਿ ਕੀਤੇ ਜਾਂਦੇ ਹੋਣਗੇ ਜਾਂ ਹੋਰ ਜਿਹੜੇ ਕਿ ਇਹਨਾਂ ਨੂੰ ਸਿੱਖ ਇਤਿਹਾਸ ਬਾਰੇ ਨੌਲੇਜ ਆ ਤੇ ਲੋਕਾਂ ਨੂੰ ਚੰਗਾ ਗਿਆਨ ਦਿੰਦੇ ਹੋਣਗੇ। ਪਰ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਸ ਤੋਂ ਬਾਅਦ ਲੋਕਾਂ ਦੇ ਵੱਲੋਂ ਬੜੇ ਸਵਾਲ ਖੜੇ ਕੀਤੇ ਜਾ ਰਹੇ ਨੇ, ਲਾਹਨਤਾਂ ਵੀ ਖੂਬ ਪਾਈਆਂ ਜਾ ਰਹੀਆਂ ਨੇ ਕਿ ਅਜਿਹੇ ਲੋਕ ਨੇ ਜਿਹੜੇ ਕਿ ਸਿੱਖ ਧਰਮ ਨੂੰ ਢਾਹ ਲਗਾ ਰਹੇ ਨੇ, ਕਿਉਂਕਿ ਅਜਿਹੇ ਲੋਕਾਂ ਨੂੰ ਘੱਟੋ ਘੱਟ ਆਪਣੇ ਚੋਲੇ ਦੀ, ਜੋ ਪਾਏ ਹੋਏ ਬਸਤਰ ਨੇ ਜਾਂ ਰੱਖੀ ਹੋਈ ਦਾੜ੍ਹੀ ਹੈ, ਉਸ ਦੀ ਸ਼ਰਮ ਕਰ ਲੈਣੀ ਚਾਹੀਦੀ ਹੈ। ਠੀਕ ਹੈ, ਪ੍ਰਚਾਰ ਕਰੋ, ਪਰ ਇੱਥੇ ਪ੍ਰਚਾਰ ਕਰਨ ਦੀ ਥਾਂ ਤੇ ਇਹ ਬਾਬਾ ਲੱਕ ਹਿੱਲੇ ਮਜਾਜਣ ਜਾਂਦੀ ਦਾ ਬੋਲੀਆਂ ਪਾ ਰਿਹਾ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਕੇ ਇਸ ਜਿਹੜੇ ਕਿ ਬਾਬੇ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ। ਹਾਲਾਂਕਿ ਚਲੋ ਉਸਦਾ ਕੋਈ ਮਕਸਦ ਨਹੀਂ ਹੋਣਾ, ਉਹਨੇ ਵੈਸੇ ਜਿਹੜੀ ਕਿ ਇਹ ਜਿਹੜੀ ਬੋਲੀ ਪਾਈ ਹੋਣੀ ਆ, ਪਰ ਅਜਿਹੇ ਲੋਕਾਂ ਨੂੰ ਅਜਿਹੀਆਂ ਚੀਜ਼ਾਂ ਨਹੀਂ ਸ਼ੋਭਾ ਦਿੰਦੀਆਂ। ਤਾਂ ਫਿਰ ਹੋਰਨਾਂ ਲੋਕਾਂ ਦੇ ਵਿੱਚ ਤੇ ਤੁਹਾਡੇ ਵਰਗੇ ਜਿਹੜੇ ਸਿੱਖ ਧਰਮ ਦੀ ਗੱਲ ਕਰਦੇ ਨੇ ਜਾਂ ਫਿਰ ਪ੍ਰਚਾਰ ਕਰਦੇ ਨੇ, ਤਾਂ ਫਿਰ ਉਹਨਾਂ ਦੇ ਵਿੱਚ ਕੀ ਫਰਕ ਰਹਿ ਜਾਵੇਗਾ? ਤਾਂ ਇਹ ਬਾਬਾ ਜਿਹੜਾ ਕਿ ਬੋਲੀਆਂ ਪਾ ਰਿਹਾ, ਲੱਕ ਹਿੱਲੇ ਮਜਾਜਣ ਜਾਂਦੀ ਦੀਆਂ ਬੋਲੀਆਂ ਪਾਈਆਂ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਸ ਦਾ ਲੱਕ ਹਿਲਾ ਦਿੱਤਾ ਹੈ, ਲੋਕਾਂ ਨੇ ਕਮੈਂਟਾਂ ਦੀ ਭਰਮਾਰ ਲਾ ਦਿੱਤੀ ਹੈ। ਤਾਂ ਫਿਰ ਐਦਾਂ ਗੱਲ ਤਾਂ ਬਣਨੀ ਨਹੀਂ, ਕਿਉਂਕਿ ਜਦ ਤੱਕ ਗੱਲ ਸੁਣੀ ਨਾ ਨਾ ਜਾਵੇ, ਉਹਨੇ ਦੱਸਣ 'ਚ ਨਹੀਂ ਗੱਲ ਬਣਦੀ। ਤਾਂ ਥੋੜੀ ਜਿਹੀ ਵੀਡੀਓ ਦੇਖ ਲੈਂਦੇ।
ਜੇ ਮੁੰਡਿਆ ਤੂੰ ਸਾਡੀ ਤੋਰ ਹੈ ਵੇਖਣੀ, ਗੜਵਾ ਲੈ ਦੇ ਚਾਂਦੀ ਦਾ, ਹੋ ਲੱਕ ਹਿੱਲੇ ਮਜਾਜਣ।
ਤਾਂ ਹੁਣ ਅਸੀਂ ਜੇ ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਜਿਹੇ ਲੋਕ ਨੇ ਜਿਨ੍ਹਾਂ ਨੇ ਸਿੱਖੀ ਦਾ ਬੇੜਾ ਗਰਕ ਕੀਤਾ ਹੋਇਆ। ਅਜਿਹੇ ਲੋਕ ਨੇ ਜਿਹੜੇ ਕਿ ਦੇਖਣ ਨੂੰ ਤਾਂ ਇਹ ਲੱਗਦੇ ਨੇ ਕਿ ਹਾਂ, ਇਹ ਬੰਦੇ ਧਰਮ ਦੇ ਨਾਲ ਜੁੜੇ ਹੋਏ ਨੇ, ਸੱਚੇ ਸੁੱਚੇ ਬੰਦੇ ਨੇ, ਪਰ ਅਜਿਹੇ ਲੋਕ ਵੀ ਅਜਿਹੀਆਂ ਹਰਕਤਾਂ ਕਰ ਜਾਂਦੇ ਨੇ। ਸੋ ਚਲੋ, ਇਸ ਤੋਂ ਘਟੀਆ ਲੋਕ ਵੀ ਬਹੁਤ ਬੈਠੇ ਨੇ ਜਿਹੜੇ ਕਿ ਜਮੀ ਸ਼ਰਮਾਂ ਲਾਹ ਦਿੰਦੇ ਨੇ, ਤਾਂ ਉਹਨਾਂ ਦੇ ਵੱਲੋਂ ਵੀ ਜਿਹੜਾ ਕਿ ਅਜਿਹੇ ਕੰਮ ਕੀਤੇ ਜਾਂਦੇ ਨੇ ਜਿਹੜੇ ਕਈ ਵਾਰ ਨਹੀਂ ਦੱਸਣ ਯੋਗ ਵੀ ਹੁੰਦੇ। ਪਰ ਇਹ ਚੀਜ਼ਾਂ ਸੱਚੀ ਗੱਲ ਹੈ ਨਾ, ਠੇਸ ਜ਼ਰੂਰ ਪਹੁੰਚਾਉਂਦੀਆਂ ਨੇ ਕਿ ਕਿੱਧਰ ਨੂੰ ਜਾ ਰਹੀ ਹੈ, ਕਿੱਥੇ। ਤਾਂ ਹੁਣ ਸਵਾਲ ਖੜੇ ਕੀਤੇ ਜਾ ਰਹੇ ਨੇ ਵੀ ਸ਼੍ਰੋਮਣੀ ਕਮੇਟੀ ਕਿੱਥੇ ਹੈ? ਜੇਕਰ ਅੱਜ ਲੋਕ ਸਾਡੇ ਸਿੱਖ ਧਰਮ ਤੋਂ ਪਛੜਦੇ ਜਾ ਰਹੇ ਨੇ ਤਾਂ ਇਸ ਦੇ ਪਿੱਛੇ ਕਿਤੇ ਨਾ ਕਿਤੇ ਕਮੀ ਸ਼੍ਰੋਮਣੀ ਕਮੇਟੀ ਦੀ ਵੀ ਨਜ਼ਰ ਆ ਰਹੀ ਹੈ, ਕਿਉਂਕਿ ਉਸ ਲੈਵਲ ਤੇ ਜਿਹੜਾ ਕਿ ਪ੍ਰਚਾਰ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਸਾਡੇ ਗੁਰੂਆਂ ਨੇ ਜੋ ਕੁਰਬਾਨੀਆਂ ਕੀਤੀਆਂ, ਜੋ ਸ਼ਹੀਦੀਆਂ ਪਾਈਆਂ, ਉਹ ਉਸ ਦਾ ਪ੍ਰਚਾਰ ਕਰਨ ਦੀ ਜ਼ਰੂਰਤ ਤਾਂ ਨਹੀਂ ਹੈਗੀ, ਲੋਕਾਂ ਨੂੰ ਪਤਾ ਹੀ ਹੈ, ਪਰ ਲੋਕ ਜਾਣ ਕੇ ਉਸ ਚੀਜ਼ ਨੂੰ ਨਹੀਂ ਸਮਝਣਾ ਚਾਹੁੰਦੇ, ਉਹ ਗੱਲ ਵੱਖਰੀ ਹੈ। ਪਰ ਜਿਨ੍ਹਾਂ ਦੀ ਕੋਈ ਦੇਣ ਹੀ ਨਹੀਂ ਹੈਗੀ ਸਾਡੇ ਪੰਜਾਬ ਨੂੰ, ਸਾਡੇ ਇਸ ਦੇਸ਼ ਨੂੰ ਜਾਂ ਪੂਰੀ ਦੁਨੀਆ ਨੂੰ ਕੋਈ ਦੇਣ ਨਹੀਂ ਹੈਗੀ, ਤਾਂ ਲੋਕ ਉਹਨਾਂ ਦੇ ਪੈਰਾਂ ਦੇ ਵਿੱਚ ਜਾ ਕੇ ਡਿੱਗਦੇ ਨੇ। ਬਾਕੀ ਤੁਹਾਡਾ ਕੀ ਕਹਿਣਾ, ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.